ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਇਹਨੂੰ ਤਪਾ ਪੈ ਜਾਂਦੀ ਹੈ ਜੀ। ਜੋ ਤੁਸੀਂ ਸਕਰੀਨ ਦੇ ਸਾਹਮਣੇ ਵਹਿੜ ਦੇਖ ਰਹੇ ਹੋ ਜੀ, ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਜੀ। ਦੂਸਰਾ ਸੂਆ ਸੂਈ ਹੋਈ ਹੈ ਜੀ, ਚਾਰ ਮਹੀਨਿਆਂ ਦੀ ਸੂਈ ਹੋਈ ਆ। ਤੀਜੇ ਸੂਏ ਨੂੰ ਪਿਛਲੇ ਮਹੀਨੇ ਦੀ ਪੱਚੀ ਤਰੀਕ ਦਾ ਟੀਕਾ ਭਰਿਆ ਹੋਇਆ। ਅੱਜ ਇੱਕ ਮਹੀਨਾ ਤੋਂ ਉੱਪਰ ਹੋ ਗਏ ਜੀ, ਪੰਜ ਸੱਤ ਦਿਨ। ਅੱਜ ਪਹਿਲੀ ਤਰੀਕ ਆ ਜੀ, ਇੱਕ ਤਰੀਕ ਅੱਜ। ਵਹਿੜ ਤੁਸੀਂ ਸਕਰੀਨ ਦੇ ਸਾਹਮਣੇ ਦੇਖ ਰਹੇ ਹੋ, ਚਾਰ ਮਹੀਨਿਆਂ ਦੀ ਸੂਈ ਦੀ। ਬੱਸਾ ਇਹਦਾ ਪੰਦਰਾਂ ਦਿਨਾਂ ਬਾਅਦ ਹੀ ਜੀ ਉਹਦਾ ਡੈਥ ਹੋ ਗਈ ਸੀ, ਪੰਦਰਾਂ ਦਿਨਾਂ 'ਚ ਹੀ ਪੂਰਾ ਹੋਇਆ ਜੀ ਬੱਸਾ। ਪੂਰੀ ਖੂਬਸੂਰਤ ਜਰਸੀ ਕ੍ਰਾਸ ਵਹਿੜ ਆ ਜੀ। ਸੀਲ ਸਲੱਗ ਕੋਈ ਅੰਤ ਨਹੀਂ। ਥਣਾਂ ਦਾ ਸਾਈਜ਼ ਮੈਂ ਨੇੜੇ ਤੋਂ ਦਿਖਾ ਦਿੰਦਾ। ਚਾਰੇ ਥਣ ਬਿੱਥੀ ਤੇ ਗੈਪ ਤੇ ਸੋਹਣੇ ਮੁੱਠੀ ਵਾਲੇ ਲੱਗੇ ਹੋਏ ਆ। ਸੇਮ ਸਾਈਜ਼ ਆ ਚਾਰੇ ਥਣਾਂ ਦਾ। ਜਿੰਦ ਜਾਨ ਵਾਲੀ ਪੂਰੀ ਖੂਬਸੂਰਤ, ਪੂਰੀ ਚੰਗੀ ਗੁੱਦ ਵਾਲੀ ਵਹਿੜ ਹੈਗੀ। ਲੇਵਾ ਮੈਂ ਬੈਕ ਸਾਈਡ ਤੋਂ ਦਿਖਾ ਦਿੰਨਾ। ਸੀਲ ਸਲੱਗ ਦੋਸਤੋ ਕੋਈ ਅੰਤ ਨਹੀਂ ਗੀ, ਪੂਰੀ ਸੀਲ ਸਲੱਗ ਹੈਗੀ। ਦੁੱਧ ਇਸ ਟਾਈਮ ਇਹਦੇ ਥੱਲੇ ਨੌਂ ਲੀਟਰ ਖੁੱਲਾ ਡੁੱਲਾ, ਪਰ ਆਪਾਂ ਦਸ ਲੀਟਰ ਚੋ ਕੇ ਲੈ ਕੇ ਆਏ ਆ। ਅੱਜ ਹੀ ਵਹਿੜ ਆਪਣੇ ਕੋਲੇ ਆਈ ਆ ਇਹ। ਥਣਾਂ ਦਾ ਹੱਥ ਲਾ ਕੇ ਵੀ ਦਿਖਾਣਾ, ਸੀਲ ਸਲੱਗ ਬਹੁਤ ਜ਼ਿਆਦਾ ਹੈਗੀ। ਦੇਖੋ ਦੋਸਤੋ, ਆਮ ਨਾ ਸਾਹੀਵਾਲਾਂ ਥੋੜੀਆਂ ਜਿਹੀਆਂ ਅਰਬ ਹੁੰਦੀਆਂ ਨੇ, ਇਹ ਜ਼ਿਆਦਾ ਸੀਲ ਸਲੱਗ ਹੈਗੀ। ਮੈਂ ਬਿਨਾਂ ਨਿਆਣੇ ਤੋਂ ਭਾਵੇਂ ਇਹਨੂੰ ਹੱਥ ਲਾਈ ਚੱਲ ਗਿਆ, ਆਪਾਂ ਕੋਈ ਕਰਦੀ ਨਹੀਂ, ਓਪਰਾ ਜ਼ਰੂਰ ਕਰਦੀ ਆਈ ਕਰਕੇ, ਪਰ ਜ਼ਿਆਦਾ ਨਹੀਂ। ਬੈਕ ਸਾਈਡ ਤੋਂ ਵੀ ਦਿਖਾਣਾ ਮੈਂ, ਦੇਖੋ ਕੋਈ ਇੰਨਾ ਜ਼ਿਆਦਾ ਨਹੀਂ, ਕਿਉਂਕਿ ਓਪਰਾ ਹੀ ਕਰਦੀ ਆਈ ਕਰਕੇ। ਅੱਜ ਹੀ ਆਪਣੇ ਕੋਲੇ ਆਈ ਆ, ਇੱਕ ਤਰੀਕ ਹੈਗੀ। ਵੀਡੀਓ ਬਣਾਉਣ ਦਾ ਆਪਾਂ ਸਮਾਂ ਦੱਸ ਦਿੰਨੇ ਆ ਵੀ ਕੀ ਟਾਈਮ ਹੋ ਗਿਆ। ਟਾਈਮ ਤੁਸੀਂ ਆਪ ਹੀ ਨੋਟ ਕਰ ਲਓ, ਦੋ ਵੱਜ ਕੇ ਇੱਕੀ ਮਿੰਟ ਹੋ ਗਏ, ਇੱਕ ਤਰੀਕ ਅੱਜ। ਪੂਰੀ ਜਿੰਦ ਜਾਨ ਵਾਲੀ ਤਾਜੀ ਨੇ ਇਹਨੇ ਅਠਾਰਾਂ ਤੋਂ ਵੀਹ ਲੀਟਰ ਦੁੱਧ ਦਿੱਤਾ। ਕਹੇ ਤਾਂ ਭਾਵੇਂ ਆਪਾਂ ਪੱਚੀ ਦਈਏ, ਉਹ ਵੀ ਥੋੜਾ ਗਾ ਜਿਹੜੇ ਹਿਸਾਬ ਨਾਲ ਇਹਦੀ ਜਿੰਦ ਜਾਨ। ਪਰ ਜਿੰਨਾ ਕੁ ਦਿੱਤਾ ਦੁੱਧ ਮਾਲਕਾਂ ਨੇ ਦੱਸਿਆ, ਓਨਾ ਕੁ ਆਪਾਂ ਦੱਸਾਂਗੇ ਵੀ ਅਠਾਰਾਂ ਤੋਂ ਵੀਹ ਲੀਟਰ ਇਹਨੇ ਚਵਾਇਆ ਤਾਜੀ ਨੇ।
ਹੁਣ ਇਸ ਟਾਈਮ ਨੌਂ ਲੀਟਰ ਦੁੱਧ ਤਿਆਰ ਆ। ਜੇ ਕਰਮ ਵਾਲੀ ਗੱਭਣ ਰਹਿ ਗਈ, ਜਿਹੜੇ ਹਿਸਾਬ ਨਾਲ ਇਹਦੀ ਤਰੀਕ ਬੰਦੇ ਨੇ ਦੱਸੀ ਆ ਪੱਚੀ ਤਰੀਕ, ਫਿਰ ਮੂਹਰੇ ਤਾਜ਼ੀ ਸੂਣ ਵਾਲੀ ਅੱਸੀ ਪਚਾਸੀ ਤੋਂ ਡਿੱਗਦੀ ਨਹੀਂ, ਕਿਉਂਕਿ ਚੰਗੀ ਜਿੰਦ ਜਾਨ ਵਾਲੀ ਵਹਿੜ ਆ। ਦੁੱਧ ਮੈਂ ਦਸ ਲੀਟਰ ਚੋ ਕੇ ਲੈ ਕੇ ਆਇਆ, ਤੁਹਾਨੂੰ ਨੌਂ ਲੀਟਰ ਕਹਿ ਕੇ ਦਊਂਗਾ ਮੈਂ। ਕਿਸੇ ਥਣ ਚੋਂ ਕੋਈ ਭੂਰ ਸਰਲਾ ਨਹੀਂ, ਪੂਰੀ ਖੂਬਸੂਰਤ ਸੋਹਣੇ ਗੁੱਲੇ ਵਾਲਾ ਮੋਟਾ ਥਣ ਹੈਗਾ। ਮੁੱਲ ਇਹਦਾ ਸਿਰਫ ਬੱਤੀ ਹਜ਼ਾਰ ਰੁਪਿਆ, ਬੱਤੀ ਹਜ਼ਾਰ ਦੇ ਵਿੱਚੋਂ ਮੈਂ ਮਾਣ ਤਾਣ ਵੀ ਕਰ ਦੂੰਗਾ। ਪੂਰੀ ਖੂਬਸੂਰਤ ਤੇ ਸੀਲ ਸਲੱਗ ਠੰਡੀ ਵਹਿੜ ਆ। ਤੋਰਾ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਚੱਲ ਪੁੱਤ ਬਾਹਰ ਚੱਲ। ਕੋਈ ਤੋਰੇ ਵਾਲੇ ਪੱਖੋਂ ਨਹੀਂ ਕਹਿ ਸਕਦੇ ਆਪਾਂ ਇਹਨੂੰ, ਪੂਰੀ ਜਿੰਦ ਜਾਨ ਵਾਲੀ ਆ। ਦੇਖੋ ਜੀ ਤੋਰਾ ਤੁਸੀਂ, ਪੂਰੀ ਚੰਗੀ ਤੇ ਸੋਹਣੀ ਵਹਿੜ ਹੈਗੀ। ਮੁੱਲ ਸਿਰਫ ਬੱਤੀ ਹਜ਼ਾਰ ਰੁਪਿਆ। ਦੁੱਧ ਇਹਦਾ ਮੱਝਾਂ ਦਾ ਭੁਲੇਖਾ ਪਾਉਂਦਾ, ਆਮ ਜ਼ਿਆਦਾਤਰ ਗਰਮੀ ਦਾ ਤੋਹਫਾ ਗਾ। ਦੁੱਧ ਜਿੰਨਾ ਕੁ ਦਿੰਦੀ ਆ, ਮੱਝਾਂ ਵਾਂਗੂ ਚਿੱਟਾ ਦੁੱਧ ਦਿੰਦੀ ਆ, ਪੂਰਾ ਸੰਘਣਾ ਗਾ। ਉਹ ਅੱਜ ਹੀ ਆਪਣੇ ਕੋਲੇ ਆਈ ਆ ਤਾਜੀ ਨੇ ਦੁੱਧ ਅਠਾਰਾਂ ਕੁ ਲੀਟਰ ਦਿੱਤਾਗਾ। ਕਰਮਾਂ ਵਾਲੀ ਮੂਹਰੇ ਅਠਾਰਾਂ ਵੀਹ ਲੀਟਰ ਤੋਂ ਡਿੱਗਦੀ ਨੀ ਗੀ। ਜੇ ਕੋਈ ਚੰਗੀ ਭਰਾ ਸੇਵਾ ਕਰ ਲੂਗਾ, ਦੁੱਧ ਬਾਰਾਂ ਲੀਟਰ ਹੁਣ ਵੀ ਕਰ ਜੂਗੀ। ਨਾਰਮਲ ਸੇਵਾ ਚੋਂ ਆਈ ਆ, ਕੋਈ ਜ਼ਿਆਦਾ ਵੱਡੀ ਸੇਵਾ ਚੋਂ ਵੀ ਨਹੀਂ ਆਈ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਹ ਨੰਬਰ ਤੇ ਸੰਪਰਕ ਕਰਕੇ ਵਹਿੜ ਤੁਸੀਂ ਖਰੀਦ ਸਕਦੇ ਹੋ ਬਾਈ ਜੀ। ਧੰਨਵਾਦ, ਜਲਦੀ ਮਿਲਦੇ ਹਾਂ ਕੋਈ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਜੀ।